ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਦਾ ਡਾਇਰੈਕਟਿਵ ਹੈ ਉਹਦੇ ਤਹਿਤ ਕਮਿਸ਼ਨਰ ਐਂਡ ਪੁਲਿਸ ਵੱਲੋਂ ਆਰਗੇਨਾਈਜ਼ ਕ੍ਰਾਈਮ ਤੇ ਡਰੱਗਜ਼ ਦੇ ਜਿਹੜੇ ਮੇਨ ਕ੍ਰਿਮੀਨਲਜ਼ ਦੇ ਖਿਲਾਫ ਬੜੀ ਸਖਤ ਕਾਰਵਾਈ ਕੀਤੀ ਗਈ ਹੈ ਔਰ ਬੜੀ-ਬੜੀ ਰਿਕਵਰੀਆਂ ਦੋਨੋਂ ਫਰੰਟ ਤੇ ਹੋਈਆਂ ਇਸੇ ਸਿਲਸਿਲੇ 'ਚ ਬੀ ਡਿਵੀਜ਼ਨ ਏਰੀਆ ਦੇ ਵਿੱਚ ਦੋ ਵਾਰ ਤਾਂ ਹੋਈਆਂ ਸੀ ਲਗਾਤਾਰ ਸਟਿਲ ਪੁਆਇੰਟ ਦੇ ਉੱਤੇ ਜਿਹੜਾ ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾ ਖੋਇਆ ਗਿਆ ਸੀ ਵਕਤਾਂ ਇੱਕ ਗ੍ਰੰਥੀ ਸਿੰਘ ਜੋ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸੇਵਾ ਕਰਦੇ ਨੇ ਉਹਨਾਂ ਦਾ ਮੋਟਰਸਾਈਕਲ ਖੋਇਆ ਗਿਆ ਸੀਗਾ ਪਿਸਟਲ ਪੁਆਇੰਟ ਤੇ ਕੁਝ ਦਿਨ ਪਹਿਲਾਂ ਤੇ ਉਸ ਤੋਂ ਬਾਅਦ ਇੱਕ ਜੇਏ ਨੇ ਉਹਨਾਂ ਦਾ ਜਿਹੜਾ ਐਕਟਿਵਾ ਖੋਇਆ ਗਿਆ ਸੀਗਾ ਦੋਨੇ ਬੀ ਡਿਵੀਜ਼ਨ ਏਰੀਆ ਦੇ ਵਿੱਚ ਵਾਰਦਾਤਾ ਹੋਈਆਂ ਸੀ ਬੜਾ ਪ੍ਰੋਫੈਸ਼ਨਲ ਤੌਰ ਤੇ ਇਹਦੇ ਵਿੱਚ ਇਨਵੈਸਟੀਗੇਟ ਕਰਦੇ ਹੋਏ ਸਾਡੀ ਟੀਮ ਨੇ ਕਿਸਪ੍ਰੈਸ ਕੀਤਾ اور ਦੋ ਮੁਲਜ਼ਮੇ ਫੜੇ ਗਏ ਨੇ ਇੱਕ ਵਿਕਰਮਜੀਤ ਸਿੰਘ ਤੇ ਦੂਸਰਾ ਲਵਪ੍ਰੀਤ ਸਿੰਘ ਵਿਕਰਮਜੀਤ ਸਿੰਘ ਉਰਫ ਪਿੰਟੂ ਇਹ ਗਲੀ ਮਸੀਤ ਵਾਲੀ ਕਰਨਤਾਂਵਾਂ ਦਾ ਰਹਿਣ ਵਾਲਾ 30 ਸਾਲ ਦੀ ਇਹਦੀ ਉਮਰ ਹੈ 10ਵੀਂ ਪਾਸ ਹੈ ਤੇ ਪੀਵੀਸੀ ਦਾ ਕੰਮ ਕਰਦਾ ਹੈ ਇਹਦੇ ਖਿਲਾਫ ਪਹਿਲਾਂ ਦੋ ਮੁਕਦਮੇ ਦਰਜ ਨੇ ਸੈਚਿੰਗ ਦੇ ਦੋਨੇ ਬੀ ਡਿਵੀਜ਼ਨ ਦੇ ਨੇ ਇੱਕ 2020 ਦਾ ਇੱਕ 2025 ਦਾ ਲੇਟੈਸਟ ਔਰ ਇਹਦਾ ਸਾਥੀ ਹੈ ਲਵਪ੍ਰੀਤ ਇਹਨਾਂ ਦੋਨਾਂ ਨੂੰ ਅਰੈਸ ਕਰਕੇ ਪੁਲਿਸ ਨੇ ਇਹਨਾਂ ਤੋਂ ਦੋਨੋਂ ਜਿਹੜੇ ਮੋਟਰਸਾਈਕਲ ਤੇ ਐਕਟਿਵਾ ਉਪਰਾਮ ਕੀਤੇ ਉਸ ਤੋਂ ਬਾਅਦ ਪੁੱਛਗਿੱਛ ਦੇ ਦੌਰਾਨ ਇਹਨੇ ਵਿਕਰਮਜੀਤ ਸਿੰਘ ਨੇ ਮੰਨਿਆ ਕਿ ਮੈਂ ਇੱਕ ਪਿਸਤਲ ਇੱਥੇ ਛੁਪਾਇਆ ਹੋਇਆ ਹੈ ਤਾਂ ਜਦੋਂ ਉਹਦੀ ਬਰਾਮਦਗੀ ਕਰਕੇ ਉੱਥੇ ਜਾ ਕੇ ਬਰਾਮਦਗੀ ਕੀਤੀ ਗਈ ਤਾਂ 32 ਬੱਤੀ ਬੋਰ ਦਾ ਇੱਕ ਪਿਸਤਲ ਤੇ ਪੰਜ ਜ਼ਿੰਦਾ ਰਾ운ਡ ਉਤੋਂ ਬਰਾਮਦ ਹੋਏ ਉਸ ਤੋਂ ਬਾਅਦ ਜਦੋਂ ਵਾਪਸ ਆ ਰਹੀ ਸੀ ਪੁਲਿਸ ਪਾਰਟੀ ਤੇ ਨੇ ਵਿਕਰਮਜੀਤ ਨੇ ਉੱਥੇ ਬਾਨਾ ਜਿਆ ਬਣਾਇਆ ਕਿ ਮੇਰੀ ਤਬੀਅਤ ਬੜੀ ਖਰਾਬ ਨੂੰ ਵੋਮਿਟਿੰਗ ਹੋ ਰਹੀ ਹੈ ਹੁਣ ਆਨ ਦੀ ਹੈਜੀ ਹੈ ਫੀਲਿੰਗ ਜਦੋਂ ਇਹ ਗੱਡੀ ਉੱਥੇ ਰੋਕੀ ਗਈ ਇਹਨੇ ਹਰਨੇਕ ਸਿੰਘ ਜਿਹੜਾ ਐਸਆਈ ਹੈ ਉਹਦੇ ਸਰਵਿਸ ਸਪੈਸ਼ਲ ਨੂੰ ਫੜ ਕੇ ਤੇ ਕੌਕ ਕੀਤਾ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਉਹਨੇ ਉਹਨੂੰ ਜਫਾ ਪਾ ਲਿਆ ਹਰਨੇਕ ਸਿੰਘ ਨੇ ਔਰ ਗੁਤਮ ਗੁੱਤੀ ਦੇ ਵਿੱਚ ਇੱਕ ਗੋਲੀ ਜਦੋਂ ਚੱਲੀ ਤਾਂ ਉਹ ਇਹਦੇ ਵਿਕਰਮਜੀਤ ਦੇ ਲੱਗੀ ਜਿਸ ਨਾਲ ਡੈਡ ਹੋ ਗਿਆ ਜਿਹਨੂੰ ਕਿ ਹਸਪੀਟਲ ਉਹਦੇ ਤੋਂ ਚਾਇਆ ਗਿਆ ਔਰ ਇਸ ਦੇ ਵਿੱਚ ਮੈਂ ਇਹ ਹੀ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਉਛੇਗਿਓ ਤੋਂ ਵਿੱਚੋਂ ਇਸ ਪਿਸਟਲ ਤੋਂ ਇਲਾਵਾ ਹੋਰ ਵੀ ਇਹਨਾਂ ਦੇ ਸਾਥੀ ਸਾਹਮਣੇ ਆਏ ਨੇ ਔਰ ਜਲਦੀ ਉਹ ਵੀ ਗ੍ਰਿਫਤਾਰ ਕੀਤੇ ਜਾਣਗੇ ਅਤੇ ਹੋਰ ਰਿਕਵਰੀਆਂ ਦੀ ਉਮੀਦ ਹੈ ਸਾਨੂੰ